ਸਰਜਰੀ ਟ੍ਰੈਵਲ ਪੁਲਿਸ ਵੱਲੋਂ ਸਪੈਸ਼ਲ ਡਰਾਈਵ ਕੀਤੀ ਜਾ ਰਹੀ ਹੋ ਕੀ ਐ ਸਰ ਉਹ ਕਿੰਨੀ ਦੇਰ ਚੱਲੇਗੀ ਜੀ ਮਾਨਯੋਗ ਐਸਐਸਪੀ ਫੋੜੀਪੁਰ ਸ਼੍ਰੀਮਤੀ ਸੋਮਿਆ ਮਿਸ਼ਰਾ ਜੀ ਦੇ ਨਿਸ਼ਾਨ ਨਿਰਦੇਸ਼ਾਂ ਤੇ ਜੋ ਆਉਣ ਵਾਲੇ 1-2 ਮਹੀਨਿਆਂ ਦੇ ਵਿੱਚ ਜੋ ਫੈਸਟੀਵਲ ਸੀਜ਼ਨ ਆ ਰਿਹਾ ਵਾ ਜਿਵੇਂ ਕਿ ਦੀਵਾਲੀ ਦੁਸ਼ਹਿਰਾ ਦੇ ਆਸ-ਪਾਸ ਲੋਕਾਂ ਦਾ ਦੁਕਾਨਾਂ ਦੇ ਉੱਪਰੋਂ ਗੋਲਡ ਲੈਣਾ ਕੈਸ਼ ਕੈਰੀ ਕਰਨਾ ਸੋ ਸਾਰਾ ਬਿਜ਼ਨਸ ਲੋਕਾਂ ਦਾ ਬਾਹਰ ਗਿਣਤੀ ਦੇ ਵਿੱਚ ਆਉਣਾ ਜਾਣਾ ਵੱਧ ਜਾਂਦਾ ਵਾ ਜਿਸ ਕਰਕੇ ਇਸ ਦੌਰਾਨ ਲੁੱਟਾਂ ਖੋਹਾਂ ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਵਾਂ ਇਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਇਨਚਾਰਜ ਟ੍ਰੈਫਿਕ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਪੂਰੇ ਇੱਕ ਹਫ਼ਤੇ ਲਈ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ ਜਿਸ ਡਰਾਈਵ ਦੇ ਤਹਿਤ ਜਿੰਨੇ ਵੀ ਟੂ व्हीਲਰਸ ਨੇ ਕਿਉਂਕਿ ਜੋ ਅਨੁਮਾਨਨ ਅਸੀਂ ਆਪਣਾ ਕ੍ਰਾਈਮ ਗ੍ਰਾਫ ਜਦੋਂ ਸਟੱਡੀ ਕਰਦੇ ਹਾਂ ਤਾਂ 90% ਜੋ ਖੋਹਾਂ ਨੇ ਚੋਰੀਆਂ ਨੇ ਜਾਂ ਲੁੱਟਦੇ ਨੇ ਕੋਈ ਦੁਕਾਨ ਲੁੱਟਦੇ ਨੇ ਉਹ ਟੂ व्हीਲਰ ਹੀ ਯੂਜ਼ ਕੀਤਾ ਜਾਂਦਾ ਵਾ ਕਿ ਅਸੀਂ ਜਿੰਨੇ ਵੀ ਟੂ-ਵਿਲਰ ਜਿਹੜੇ ਵਿਦਾਊਟ ਨੰਬਰ ਪਲੇਟ ਨੇ ਜਾਂ ਨੰਬਰ ਪਲੇਟ ਸਿਕਿਉਰਿਟੀ ਨੰਬਰ ਪਲੇਟ ਨਹੀਂ ਲਗਾਈ ਹੋਈ ਜਾਂ ਉਹਨਾਂ ਨੇ ਮੂੰਹ ਬੰਨਿਆ ਹੋਇਆ ਵਾ ਜਾਂ ਉਹਨਾਂ ਨੇ ਨੰਬਰ ਪਲੇਟ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਕੋਈ ਮਿੱਟੀ ਜਾਂ ਕੋਈ ਹੋਰ ਕਾਲਖ ਮਲੀ ਹੋਈ ਹੈ ਜਿਸ ਨਾਲ ਨੰਬਰ ਪਲੇਟ ਨਹੀਂ ਪੜਿਆ ਜਾ ਰਿਹਾ ਜਾਂ ਉਹ ਟ੍ਰਿਪਲ ਰਾਈਟਿੰਗ ਕਰਦੇ ਨੇ ਸੋ ਇਹ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਸਪੈਸ਼ਲ ਇਕੱਵਤ ਸੈਨੀ ਡਰਾਈਵ ਚਲਾਈ ਜਾ ਰਹੀ ਹੈ ਇਸ ਡਰਾਈਵ ਦੇ ਦੌਰਾਨ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰੂੰਗਾ ਕਿ ਅਗਰ ਤੁਸੀਂ ਕਿਸੇ ਵੀ ਇਸ ਤਰੀਕੇ ਦੀ ਉਲੰਘਣਾ ਪਾਏਗੇ ਤਾਂ ਤੁਹਾਨੂੰ ਇਸ ਲਈ ਮਾਫ ਨਹੀਂ ਕੀਤਾ ਜਾਊਗਾ ਤੇ ਤੁਹਾਡੇ ਖਿਲਾਫ ਜੋ ਵੀ ਮੋਟਰ ਵਹੀਕਲ ਐਕਟ ਦੇ ਤਹਿਤ ਅਲੱਗ-ਅਲੱਗ ਸੈਕਸ਼ਨ ਨੇ ਅਲੱਗ-ਅਲੱਗ ਚਲਾਨਾਂ ਦੀਆਂ ਭਰਾਵਾਂ ਨੇ ਉਹਨਾਂ ਦੇ ਤਹਿਤ ਚਲਾਨ ਕਟਿਆ ਜਾਊਗਾ ਇਸ ਕਰਕੇ ਸੀਜ਼ਨ ਦੇ ਦੌਰਾਨ ਜੋ ਟ੍ਰੈਫਿਕ ਰੂਲਸ ਨੇ ਉਹਨਾਂ ਦੀ ਪਾਲਣਾ ਕਰੋ ਤੇ ਸੁਖੀ ਆਪਣੇ ਪਰਿਵਾਰ ਦੇ ਨਾਲ ਬਾਹਰ ਅੰਦਰ ਬਾਹਰ ਜਾਓ ਸਰ ਅਕਸਰ ਦੇਖਿਆ ਗਿਆ ਹੈ ਕਿ ਜਿਵੇਂ ਸਟੂਡੈਂਟ ਦੇ ਵਿੱਚ ਇੱਕ ਹੁੰਦਾ ਹੈ ਕਿ ਸਟੂਡੈਂਟ ਕਾਸ ਕਰਕੇਆਂ ਲੜਕੀਆਂ ਮੂੰਹ ਨੂੰ ਪੂਰਾ ਢੱਕ ਕੇ ਜਾਂਦੇ ਆ। ਕੁਰੀਆਂ ਲੜਕੇ ਔਰ ਪਤਾ ਵੀ ਨਹੀਂ ਲੱਗਦਾ ਸਰ ਵੀ ਇਹ ਕੌਣ ਹੈ ਇਹ ਕਿੱਥੋਂ ਦੇ ਹੈ। ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ। ਉਹਨਾਂ ਬਾਰੇ ਸਿਰਫ ਕੀ ਕਹਿਣਾ ਚਾਹੋਗੇ? ਜੀ ਆਪਾਂ ਅਗਰ ਸਿਕਿਉਰਿਟੀ ਪਰਸਪੈਕਟਿਵ ਤੋਂ ਦੇਖੀਏ ਤਾਂ ਜਿਹੜੇ ਵੀ ਲੋਕ ਸਪੈਸ਼ਲੀ ਮੁੰਡੇ ਈਵਨ ਕੁੜੀਆਂ ਵੀ ਜਿਹੜੇ ਵੀ ਮੂੰਹ ਢੱਕ ਕੇ ਜਾਂਦੇ ਨੇ ਉਹ ਸਾਡੇ ਵਾਸਤੇ ਬਹੁਤ ਵੱਡਾ ਸਿਕਿਉਰਿਟੀ ਸੈੱਟ ਨਹੀਂ। ਕਿਉਂਕਿ ਅਸੀਂ ਅਨਮੂਨਨ ਅਸੀਂ ਵਾਰਦਾਤਾਂ ਦੇਖਦੇ ਹਾਂ ਕਿ ਜਿਹੜੇ ਵੀ ਲੋਕ ਕ੍ਰਾਈਮ ਕਰਦੇ ਨੇ ਉਹ ਆਪਣਾ ਮੂੰਹ ਢੱਕ ਕੇ ਆਉਂਦੇ ਨੇ ਤਾਂ ਕਿ ਕਿਸੇ ਵੀ ਸੀਸੀਟੀਵੀ ਦੇ ਵਿੱਚ ਕਵਰੇ ਇਸ ਕਰਕੇ ਜੋ ਸਾਡੇ ਚੰਗੇ ਨਾਗਰਿਕ ਨੇ ਆਮ ਲੋਕ ਨੇ ਆਮ ਪਬਲਿਕ ਹੈ ਉਸੇ ਕਰਦੇ ਵੀ ਮੂੰਹ ਟਾਣਾਟਕ ਹੋ ਕਿਉਂਕਿ ਜੋ ਬੰਦੇ ਆਪਣੇ ਆਪ ਨੂੰ ਡਿਸਕਾਇਸ ਕਰਕੇ ਮੂੰਹ ਟਾ ਕੇ ਇਸ ਜਿਹੀ ਵਾਰਦਾਤਾ ਕਰਦੇ ਨੇ ਉਹ ਤੁਹਾਡੇ ਵਿੱਚ ਹੀ ਮਿਕਸ ਹੋ ਕੇ ਫਿਰ ਸਮਾਜ ਦੇ ਵਿੱਚ ਘੁੰਮਦੇ ਨੇ ਇਸ ਕਰਕੇ ਜੀ ਆਮ ਪਬਲਿਕ ਚੰਗਾ ਨਾਗਰਿਕ ਕੋਈ ਵੀ ਮੂੰਹ ਨਹੀਂ ਟਕੂਗਾ ਤਾਂ ਅਸੀਂ ਜੋ ਇੱਕ ਅਦਾ ਕ੍ਰਿਮੀਨਲ ਜਦੋਂ ਵੀ ਇਹੋ ਜਿਹੀ ਮੂੰਹ ਟਾ ਕੇ ਜਾਊਗਾ ਤਾਂ ਸਾਨੂੰ ਬਹੁਤ ਸੌਖਾ ਹੋ ਜੂਗਾ ਉਹਨਾਂ ਨੂੰ ਪਛਾਣਨਾ ਉਹਨਾਂ ਨੂੰ ਰੋਕਣਾ ਤੇ ਉਹਨਾਂ ਦੀ ਪਾਸ ਹਿਸਟਰੀ ਕੱਢ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਾ ਸੋ ਜੋ ਵੀ ਪਬਲਿਕ ਕਿਤੇ ਵੀ ਜਾਣੇ ਸਪੈਸ਼ਲੀ ਟੂ ਵਿਲਰਸ ਵਾਲੇ ਕਦੇ ਵੀ ਮੂਹ ਨਾਟਕ ਹੋ ਤਾਂ ਕਿ ਆਮ ਪਬਲਿਕ ਸੇਫ ਰਹੇ